ਅੱਜ ਦੇ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਪਿੰਡ ਅਗੌਲ। ਆਓ ਆਪਾਂ ਚੱਲ ਕੇ ਹੁਣ ਉੱਥੇ ਜਾ ਕੇ ਗੁਰੂ ਘਰ ਦੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਤੇ ਉੱਥੇ ਦੇ ਇਤਿਹਾਸ ਦੇ ਬਾਰੇ ਜਾ ਕੇ ਆਪਾਂ ਪੜ੍ਹਦੇ ਹਾਂ। ਆਓ ਆਪਾਂ ਹੁਣ ਚੱਲੀਏ। ਹਾਂਜੀ, ਆਪਾਂ ਸਾਹਮਣੇ ਦਰਸ਼ਨ ਕਰ ਰਹੇ ਹਾਂ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਇਤਿਹਾਸਕ ਸਥਾਨ ਪਿੰਡ ਅਗੌਲ। ਭਾਈ ਕਾਹਨ ਸਿੰਘ ਨਾਭਾ ਵੱਲੋਂ ਮਹਾਨ ਕੋਸ਼ ਦੇ ਪੰਨਾ ਨੰਬਰ 43 ਤੇ ਦਰਜ ਕੀਤਾ ਗਿਆ ਹੈ ਅਤੇ ਮਾਲਵਾ ਇਤਿਹਾਸ ਦੇ ਵਿੱਚ ਦਰਜ ਹੈ। ਦੱਸਦੇ ਹਨ ਕਿ ਇੱਥੇ ਇੱਕ ਪਿੱਪਲ ਦਾ ਰੁੱਖ ਸੀ, ਜਿਸ ਦੇ ਨਾਲ ਹੀ ਇੱਕ ਕੱਚੀ ਛੱਪੜੀ ਸੀ, ਜਿਸ ਨੂੰ ਅਸੀਂ ਰਾਮ ਤਲਾਈ ਦੱਸਦੇ ਸਨ। ਇਸ ਸਥਾਨ ਦੇ ਪਿੱਪਲ ਦੇ ਨੀਚੇ ਬੈਠ ਕੇ ਗੁਰੂ ਜੀ ਨੇ 3 ਦਿਨ ਇੱਥੇ ਵਿਸ਼ਰਾਮ ਕੀਤਾ ਤੇ ਪਿੰਡ ਦੇ ਲੋਕਾਂ ਨੇ ਪਰ ਉਹਨਾਂ ਦੀ ਕੋਈ ਆਓ ਭਗਤ ਨਾ ਕੀਤੀ। ਜਦੋਂ ਤੀਸਰੇ ਦਿਨ ਗੁਰੂ ਜੀ ਇੱਥੋਂ ਚਲੇ ਗਏ ਤਾਂ ਪਿੱਛੋਂ ਗੰਨੇ ਦੇ ਖੇਤਾਂ ਨੂੰ ਅੱਗ ਲੱਗ ਗਈ ਤੇ ਉਸ ਵੇਲੇ ਕੁਝ ਸਿਆਣੇ ਲੋਕਾਂ ਨੇ ਕਿਹਾ, ਪਿੱਛੇ ਜਾ ਕੇ ਧੰਗੇੜੇ ਜਾ ਕੇ ਆਪਣੀ ਭੁੱਲ ਬਖਸ਼ਾਈ ਅਤੇ ਗੁਰੂ ਜੀ ਨੇ ਕਿਹਾ, ਇੱਥੇ ਜਦੋਂ ਹੁਣ ਤੁਸੀਂ ਗੰਨਾ ਪੀੜੋਗੇ ਤਾਂ ਉਹ ਮਿੱਠਾ ਹੀ ਨਿਕਲੇਗਾ। ਤੇ ਇਸ ਗੁਰੂ ਘਰ ਦੀ ਇਮਾਰਤ ਹੈ ਜਿਹੜੀ 1976, ਲਗਭਗ 1919 ਈਸਵੀ ਨੂੰ ਬਣੀ ਸੀ ਅਤੇ ਦੱਸਦੇ ਹਨ ਕਿ ਭਾਈ ਨੱਥਾ ਸਿੰਘ ਨੇ ਗੁਰੂ ਜੀ ਨੂੰ ਦੀ ਬਖਸ਼ਿਸ਼ ਵਿੱਚੋਂ 10 ਵਿੱਘੇ ਜ਼ਮੀਨ ਦੇ ਗੁਰੂ ਘਰ ਨੂੰ ਅਰਪਣ ਕੀਤੇ। ਹਾਂਜੀ, ਆਪਾਂ ਹੁਣ ਗੁਰੂ ਘਰ ਦੇ ਸੇਵਕ, ਕੀ ਨਾਮ ਕੀ ਹੈ ਜੀ ਆਪਣਾ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਜੀ ਤੋਂ ਇੱਥੇ ਦੇ ਇਤਿਹਾਸ ਦੇ ਬਾਰੇ ਸੁਣਦੇ ਹਾਂ। ਹੈੱਡ ਗ੍ਰੰਥੀ ਜੀ।
ਹਾਂਜੀ।
ਹਾਂਜੀ।
ਹਾਂਜੀ, ਆਪਣੇ ਜੀ ਇਹ ਅਗੌਲ ਪਾਤਸ਼ਾਹੀ ਗੁਰਦੁਆਰੇ ਦਾ ਨਾਮ ਹੈ।
ਠੀਕ ਹੈ ਜੀ।
ਤੇ ਇੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਨੇ।
ਠੀਕ ਹੈ ਜੀ।
3 ਦਿਨ ਬੈਠੇ ਰਹੇ ਨੇ ਤੇ ਤੀਏ ਦਿਨ ਇੱਥੋਂ ਗਏ ਨੇਗੇ।
ਠੀਕ ਹੈ ਜੀ।
ਇੱਥੇ ਦਾ ਸੰਖੇਪ ਇਤਿਹਾਸ ਹੈ ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਤੀਸਰੇ ਦਿਨ, ਇਹ ਨਗਰਾਂ ਤੋਂ ਦੂਰ ਹੈ।
ਹਾਂਜੀ, ਹਾਂ।
ਇਸ ਕਰਕੇ ਇੱਧਰ ਕੋਈ ਆਉਂਦਾ ਨਹੀਂ ਸੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਆ ਕੇ ਬੈਠੇ ਨੇ। ਇਹਦੇ ਪਿਛਲੇ ਪਾਸੇ ਜਿਹੜਾ ਦਰਬਾਰ ਦੇ ਦੀਵਾਰ ਦੇ ਪਿਛਲੇ ਪਾਸੇ ਤੇ ਇੱਕ ਪਿੱਪਲ ਹੁੰਦਾ ਸੀ।
ਅੱਛਾ ਜੀ।
ਮਹਾਰਾਜ ਸੱਚੇ ਪਾਤਸ਼ਾਹ ਉਹਦੇ ਪਿੱਪਲ ਦੇ ਥੱਲੇ ਆ ਕੇ ਬੈਠੇ ਨੇ। ਉਸ ਤੋਂ ਤੀਸਰੇ ਦਿਨ ਜਦੋਂ ਸਿੰਘਾਂ ਨੇ ਉਹਨਾਂ ਨੂੰ ਕਿਹਾ, ਮਹਾਰਾਜ ਨੂੰ, ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਵੀ ਭੁੱਖ ਲੱਗੀ ਆ, ਵੀ ਜੇ ਹੁਕਮ ਕਰੋ, ਲਵੇ ਕਮਾਦ ਤੀ, ਅਸੀਂ ਕਮਾਦ ਚੋਂ ਗੰਨੇ ਲੈ ਲਈਏ। ਗੁਰੂ ਮਹਾਰਾਜ ਕਹਿੰਦੇ, ਭਾਈ ਲੈ ਲਓ। ਤਾਂ ਸਿੰਘਾਂ ਨੇ ਜਾ ਕੇ ਜਿਹੜੇ ਨਾਲ ਜਥਾ ਸੀ, ਉਹਨਾਂ ਨੇ ਗੰਨੇ ਤੋੜ ਲਏ। ਮੌਕੇ ਤੇ ਜ਼ਿਮੀਂਦਾਰ ਆ ਗਿਆ। ਉਹ ਜ਼ਿਮੀਂਦਾਰ ਨੇ ਬੁਰਾ ਭਲਾ ਬੋਲਿਆ। ਚਲੋ, ਉਹ ਐਵੇਂ ਜਿੱਕਣੀ ਗੰਨੇ ਲੈ ਕੇ ਹੱਥ 'ਚ, ਨਾਲੇ ਜ਼ਿਮੀਂਦਾਰ ਗੁਰੂ ਮਹਾਰਾਜ ਦੇ ਕੋਲੇ ਇੱਥੇ ਆ ਗਏ। ਉਹਨਾਂ ਨੇ ਦੱਸਿਆ ਵੀ, ਕਹਿੰਦੇ ਮਹਾਰਾਜ, ਇਹ ਭਾਈ ਕਹਿੰਦੇ ਗਲਤ ਬੋਲਦਾ ਹੈ, ਵੀ ਅਸੀਂ ਤੁਹਾਤੋਂ ਹੁਕਮ ਲੈਤਾ। ਉਹ ਕਹਿੰਦੇ ਵੀ ਗੁਰਮੁਖਾ, ਇਸ ਤਰ੍ਹਾਂ ਨਹੀਂ ਬੋਲਦੇ ਹੁੰਦੇ, ਵੀ 3 ਦਿਨ ਹੋ ਗਏ ਸਾਨੂੰ ਇੱਥੇ ਰੋਟੀ ਪਾਣੀ ਨਹੀਂ ਮਿਲਿਆ, ਵੀ ਤਾਂ ਕਰਕੇ ਇਹਨਾਂ ਨੇ, ਸਿੰਘਾਂ ਨੇ ਭੁੱਖ ਲੱਗੀ ਤੀ, ਵੀ ਤਾਂ ਕਰਕੇ ਇਹਨਾਂ ਨੇ ਸਾਤੋਂ ਹੁਕਮ ਲੈਤਾ, ਗੰਨੇ ਤੋੜ ਲਏ। ਕੋਈ ਗੱਲ ਨਹੀਂ, ਕਹਿੰਦੇ ਭੁੱਖ ਨੂੰ ਕਿਹੜਾ ਅੱਗ ਲੱਗੀ ਤੀ, ਇੱਕ ਤੇਰਾ ਇੱਕ ਮੇਰਾ। ਜਦੋਂ ਇੰਨੀ ਗੱਲ ਕਹੀ, ਗੁਰੂ ਮਹਾਰਾਜ ਉੱਠ ਕੇ ਖੜ੍ਹੇ ਹੋ ਗਏ। ਫਿਰ ਸਿੰਘੋ, ਹਾਂ ਮਹਾਰਾਜ। ਗੰਨੇ ਸਿੱਟ ਦਿਓ ਇਹਦੇ ਪੈਰਾਂ 'ਚ। ਚਲੋ ਚੱਕੋ ਸਮਾਨ, ਚੱਲੀਏ, ਅੱਗ ਲੱਗ ਜੂਗੀ। ਇੱਥੋਂ ਸਮਾਨ ਚੱਕ ਕੇ ਚਲੇ ਗਏ। ਪਿੱਛੋਂ ਗੁਰੂ ਮਹਾਰਾਜ ਦੇ ਬਚਨ ਤੇ ਕਲਾ ਵਰਤ ਗਈ, ਕਮਾਦ ਨੂੰ ਅੱਗ ਲੱਗ ਗਈ। ਤੇ ਉੱਥੋਂ ਗਾਹਾਂ, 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 ਗਾਹਾਂ ਅੱਗੇ ਜਾ ਕੇ ਸਾਰੇ ਪਿੰਡ ਦੇ ਇੱਖਾਂ ਨੂੰ ਅੱਗ ਲੱਗੀ। ਸਿਆਣੇ ਪੁਰਸ਼ ਤੇ ਜਿਹੜੇ, ਉਹ ਸੋਚਦੇ ਨਹੀਂ ਵੀ ਆਪਣੇ ਇੱਖਾਂ ਨੂੰ ਅੱਗ ਕੌਣ ਲਾਉਂਦਾ ਹੈ। ਕਹਿੰਦੇ ਵੀ ਉੱਥੇ ਇੱਕ ਮਹਾਂਪੁਰਸ਼ ਬੈਠੇ ਤੇ ਇਸ ਤਰ੍ਹਾਂ ਕਰਕੇ ਉਹ ਜ਼ਿਮੀਂਦਾਰ ਇਸ ਤਰ੍ਹਾਂ ਗਲਤ ਬੋਲਿਆ। ਤੇ ਉਹਨੇ ਫਿਰ ਗੁਰੂ ਮਹਾਰਾਜ ਨੇ ਵੀ ਜਾਣੀ ਉੱਥੇ ਸਰਾਪ ਦੇ ਗਏ। ਅੱਗੇ ਉੱਥੋਂ ਉੱਠ ਕੇ ਤੁਰ ਗਏ। ਭੱਜੋ, ਭੱਜੋ, ਚਲੋ ਚੱਲੀਏ ਆਪਾਂ ਮਨਾਈਏ ਉਹਨਾਂ ਨੂੰ। ਉਹ ਜਦੋਂ ਇੱਥੇ ਆਏ, ਉਰੇ ਹੈ ਨਹੀਂ, ਵਿੱਚ ਪੈੜੂ ਵੀ ਹੁੰਦੇ ਤੇ।
ਅੱਛਾ ਜੀ।
ਫਿਰ ਪੈੜੂਆਂ ਨੇ ਪੈੜ ਫੜੀ। ਇਹ ਪਗਡੰਡੀਆਂ ਜਾਂਦੀਆਂ ਹੁੰਦੀਆਂ ਸੀ ਇੱਥੋਂ, ਕੱਲਰੇ ਹੁੰਦੇ ਤੇ ਝਾੜ ਬੂਝ ਬਹੁਤ ਹੁੰਦਾ ਸੀ।
ਹਾਂਜੀ, ਹਾਂਜੀ।
ਉੱਥੋਂ ਪਗਡੰਡੀ ਫੜੀ ਪੈੜ ਜਾਂਦੀ ਤੀ, ਇੱਥੋਂ ਧੰਗੇੜੇ ਨੂੰ ਗਏ ਨੇ।
ਹਾਂਜੀ, ਹਾਂਜੀ।
ਧੰਗੇੜਾ ਸਾਹਿਬ।
ਹਾਂਜੀ, ਹਾਂਜੀ, ਗੁਰਦੁਆਰਾ ਧੰਗੇੜਾ ਸਾਹਿਬ ਹੈਗਾ ਜੀ।
ਇੱਥੋਂ ਜਦੋਂ ਇੱਥੇ ਆਏ, ਉਹਨਾਂ ਨੇ ਪੈੜ ਫੜੀ, ਅੱਗੇ ਭੱਜੇ, ਅੱਗੇ ਜਾ ਕੇ ਉਹਨਾਂ ਨੂੰ ਦੇਖ ਕੇ ਵੀ ਗੁਰੂ ਮਹਾਰਾਜ ਉਹ ਜਾਂਦੇ ਨੇ। ਉੱਥੇ ਅੱਗੇ ਗਏ, ਹਾਕਾਂ ਮਾਰਦੇ ਜਾਂਦੇ ਨੇ। ਸਿੰਘਾਂ ਨੇ ਕਿਹਾ ਵੀ ਗੁਰੂ ਜੀ ਖੜ੍ਹ ਜਾਓ, ਵੀ ਦੇਖੋ ਸਿਆਣੇ ਪੁਰਸ਼ ਨੇ, ਮਿੰਨਤਦਾਰੀ ਕਰਨ ਆਉਂਦੇ ਨੇ, ਗਲਤੀ ਮੰਨਣ ਆ ਰਹੇ ਨੇ। ਨਹੀਂ, ਨਹੀਂ, ਸਿੰਘ ਦਾ ਅੱਗੇ ਵਧਣ ਦਾ ਫਰਜ਼ ਹੈ, ਪਿੱਛੇ ਮੁੜਨ ਦਾ ਨਹੀਂ। ਚਲੋ, ਚਲੋ, ਚਲੋ। ਤਾਂ ਉਹ ਭੱਜੇ ਗਏ ਅੱਗੇ ਜਾ ਕੇ ਜਦੋਂ ਬੇਨਤੀ ਕੀਤੀ, ਮਹਾਰਾਜ ਨੇ ਖੜ੍ਹੇ ਨਾ, ਸਿੰਘਾਂ ਨੇ ਕਹਿਤਾ ਵੀ ਅੱਗੇ ਮੂਹਰੇ ਹੋ ਕੇ ਵੀ ਬਸ ਲੰਮੇ ਪੈ ਜਾਓ। ਉੱਥੇ ਜਾ ਕੇ ਉਹੀ ਕੰਮ ਕੀਤਾ, ਮਹਾਰਾਜ ਖੜ੍ਹ ਗਏ। ਜਾਣੀ ਉੱਥੇ ਉਹਨਾਂ ਨੇ ਬਚਨ ਕਰੇ ਕਿ ਵੀ ਜਾਓ ਚੰਗਾ, ਬਖਸ਼ੇ ਗਏ। ਕਹਿੰਦੇ ਬਖਸ਼ੇ ਗਏ। ਕਹਿੰਦੇ ਮਹਾਰਾਜ ਸਾਡੇ ਤਾਂ ਇੱਖ ਇੱਕਣ ਕਰਕੇ ਵੀ ਉਹ ਹੋ ਗਏ, ਝੁਲਸੇ ਗਏ, ਕੁਛ ਨਹੀਂ ਰਿਹਾ ਉਹਨਾਂ ਨੂੰ। ਕਹਿੰਦੇ ਫਿਰ ਅਸੀਂ ਤਾਂ ਅੱਗ ਲਾਈ ਨਹੀਂ, ਪਰ ਤੁਸੀਂ ਉਹ ਲਾਈ, ਉਹ ਇਸ ਤਰ੍ਹਾਂ ਬੋਲਿਆ।
ਕਹਿੰਦੇ ਮਹਾਰਾਜ, ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਅਸੀਂ ਤਾਂ ਤੁਹਾਡੇ ਸੇਵਕ ਹਾਂ, ਜਾਂ ਸਾਨੂੰ ਪਤਾ ਲੱਗਿਆ ਸੀ ਉਦੋਂ ਭੱਜੇ ਆਂ। ਵੀ ਚਲੋ ਸਾਡੇ ਨਾਲ, ਅਸੀਂ ਤੁਹਾਡੀ ਸੇਵਾ ਕਰਨੀ ਆ। ਕਹਿੰਦੇ ਸਿੰਘ ਦਾ ਪਿੱਛੇ ਮੁੜਨਾ ਫਰਜ਼ ਨਹੀਂ, ਅੱਗੇ ਵਧਣ ਦਾ ਫਰਜ਼ ਹੈ। ਜਾਓ, ਕਹਿੰਦੇ ਬਚਨ ਸੁਣ ਲਓ, ਮੰਨੋ ਬਚਨ ਨੂੰ, ਉਹ ਇਕੱਠੇ ਕਰਕੇ ਉਹਨਾਂ ਨੂੰ ਪੀੜ ਲਓ। ਵੀ ਜਿਹੋ ਜਿਹੀ ਸ਼ੱਕਰ ਪਾਓਗੇ, ਖੰਡ ਵਰਗੀ ਸ਼ੱਕਰ ਪਊਗੀ, ਜਿਹੋ ਜਿਹਾ ਗੁੜ ਬਣਾਉਣਾ ਚਾਹੋਗੇ, ਉਹੋ ਜਿਹਾ ਗੁੜ ਬਣੂਗਾ, ਵੱਧ ਨਿਕਲੂਗਾ। ਕਹਿੰਦੇ ਉਹਨੂੰ ਕੁਛ ਨਹੀਂ ਹੋਇਆ, ਕਹਿੰਦੇ ਜਾਓ ਪੀੜ ਲਓ। ਵਚਨ ਮੰਨੀਦਾ ਹੁੰਦਾ ਹੈ। ਸਿੰਘਾਂ ਨੇ ਵੀ ਕਿਹਾ ਵੀ ਵਚਨ ਮੰਨੋ ਗੁਰੂ ਦਾ। ਇਹ ਉੱਥੋਂ ਜਦੋਂ ਤੁਰਨ ਲੱਗੇ, ਕਹਿੰਦੇ ਬਚਨ ਸੁਣ ਲਓ। ਕਹਿੰਦੇ ਹਾਂ ਜੀ। ਕਹਿੰਦੇ ਵੀ ਉੱਥੇ ਜਿੱਥੇ ਅਸੀਂ ਬੈਠੇ ਤੇ ਕੋਈ ਸਮਾਂ ਆਊਗਾ, ਦਰਬਾਰ ਸਾਹਿਬ ਸਜ ਜਾਣਗੇ। ਉੱਥੇ ਪਾਠ, ਸਹਿਜ ਪਾਠ, ਅਖੰਡ ਪਾਠ ਵਗੈਰਾ ਮੇਲੇ ਲੱਗਿਆ ਕਰਨਗੇ, ਸੁੱਖਾਂ ਵਰਿਆ ਕਰਨਗੀਆਂ।
ਆਓ ਹੁਣ ਆਪਾਂ ਚੱਲ ਕੇ ਇੱਥੇ ਜੋ ਲੰਗਰ ਚੱਲਦੇ ਨੇ, ਲੰਗਰਾਂ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਇੱਥੇ ਦੇ ਹਰੇਕ ਤਰ੍ਹਾਂ ਦਾ ਪ੍ਰਬੰਧ ਹੈ ਜੀ ਹੈਗਾ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ। ਦੇਖੋ, ਲੰਗਰ ਹਾਲ ਦਾ, ਨਵਾਂ ਲੰਗਰ ਹਾਲ ਹੈ ਜਿਹੜਾ, ਉਹ ਬਣ ਵੀ ਰਿਹਾ ਤੇ ਜਿੱਥੇ ਦੇਸ਼ਾਂ ਪ੍ਰਦੇਸ਼ਾਂ ਤੋਂ ਆ ਕੇ ਲੋਕ ਨੇ ਜਿਹੜੇ ਉਰੇ, ਸੰਗਤ ਹੈ ਜਿਹੜੀ, ਉਹ ਲੰਗਰ ਵੀ ਛਕਦੀ ਹੈ ਤੇ ਹਰੇਕ ਤਰ੍ਹਾਂ ਦਾ ਰਹਿਣ ਦਾ, ਖਾਣ ਪੀਣ ਦਾ ਸਾਰਾ ਇੱਥੇ ਪ੍ਰਬੰਧ ਹੈ ਜਿਹੜਾ ਉਹ ਕੀਤਾ ਹੋਇਆ। ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ 20 ਰੁਪਏ ਦਾ ਲੰਗਰ ਹੈ ਜਿਹੜਾ, ਉਹ ਅੱਜ ਵੀ ਸਾਰੇ ਗੁਰੂ ਘਰਾਂ ਦੇ ਵਿੱਚ ਉਸੇ ਤਰ੍ਹਾਂ ਚੱਲਦਾ ਆ ਰਿਹਾ। ਹਾਂਜੀ, ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ। ਪਿੱਛੇ ਆਪਾਂ ਜਿਹੜੇ ਗੁਰੂ ਘਰ ਦੇ ਹੁਣ ਦਰਸ਼ਨ ਕਰਕੇ ਆਏ ਹਾਂ, ਪਿੰਡ ਅਗੌਲ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਅਸਥਾਨ ਹੈ। ਉਸ ਤੋਂ ਬਾਅਦ ਅੱਗੇ ਗੁਰੂ ਘਰ ਪਿੰਡ ਧੰਗੇੜਾ ਵਿਖੇ ਗੁਰੂ ਤੇਗ ਬਹਾਦਰ ਪਾਤਸ਼ਾਹ ਉੱਥੇ ਆਏ ਤੇ ਜਿਹੜੀ ਆਪਾਂ ਪਿੱਛੇ ਇਤਿਹਾਸ ਦੇ ਵਿੱਚ ਸਿੰਘ ਸਾਹਿਬ ਤੋਂ ਸੁਣ ਕੇ ਆਏ ਹਾਂ ਕਿ ਉਸ ਪਿੰਡ ਦੇ, ਪਿੰਡ ਅਗੌਲ ਦੇ ਨਿਵਾਸੀ ਤੇ ਜਿਹੜੇ ਉਸ ਸਮੇਂ ਦੇ, ਉਹ ਗੁਰੂ ਪਾਤਸ਼ਾਹ ਦੇ ਪਿੱਛੇ ਪਿੱਛੇ ਪਿੰਡ ਧੰਗੇੜਾ ਤੱਕ ਆਏ। ਉਹ ਸਥਾਨ ਹੈ ਜਿਹੜਾ ਇਸੇ ਰੋਡ ਦੇ ਪਾਸੋਂ ਤੋਂ ਇਹ ਨਾਭੇ ਨੂੰ ਜਾਂਦੀ ਰੋਡ ਹੈ ਜਿਹੜੀ, ਉਸ ਦੇ ਉੱਤੇ ਅਸਥਾਨ ਹੈ। ਆਪਾਂ ਹੁਣ ਤੁਹਾਨੂੰ ਬਾਹਰੋਂ ਉਸ ਦੇ ਦਰਸ਼ਨ ਕਰਾਵਾਂਗੇ। ਬਾਕੀ ਦਾ ਉਸ ਪਿੰਡ ਧੰਗੇੜਾ ਵਿਖੇ ਜਿਹੜਾ ਗੁਰੂ ਘਰ ਹੈ, ਉਸ ਦਾ ਇਤਿਹਾਸ ਹੈ ਜਿਹੜਾ ਸਾਡੇ ਪਹਿਲਾਂ ਵਾਲੇ ਬਲੌਗ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਸਥਾਨ ਦੇ ਦਰਸ਼ਨ ਕਰ ਰਹੇ ਹਾਂ।
ਪਹਿਲਾਂ ਅਗੌਲ ਦੇ ਦਰਸ਼ਨ ਕਰਕੇ ਆਏ ਹਾਂ। ਇਹ ਪਿੰਡ ਧੰਗੇੜਾ ਨੂੰ ਜਿਹੜਾ ਰਸਤਾ ਜਾਂਦਾ ਹੈ ਤੇ ਗੁਰੂ ਘਰ ਨੂੰ, ਤੇ ਬਾਕੀ ਇੱਥੇ ਦੇ ਬਾਰੇ ਹੈ ਜਿਹੜਾ ਆਪਾਂ ਇਹ ਬਲੌਗ ਬਣਾਇਆ ਇੱਕ, ਉਹ ਤੁਸੀਂ ਦੇਖ ਸਕਦੇ ਹੋ। ਉਸ ਦੇ ਵਿੱਚ ਪਿੰਡ ਧੰਗੇੜਾ ਦੇ ਗੁਰੂ ਘਰ ਦੇ ਦਰਸ਼ਨ ਵੀ ਕਰ ਸਕਦੇ ਹੋ। ਆਪਾਂ ਅੱਜ ਦੀ ਸੀਰੀਜ਼ ਹੈ ਅੱਜ ਦਾ ਜਿਹੜਾ ਇੱਥੇ ਹੀ ਸਮਾਪਤ ਕਰਦੇ ਹਾਂ ਬਲੌਗ, ਤੇ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਅਗਲੇ ਗੁਰੂ ਘਰ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਛੇਤੀ ਹੋ ਸਕੇ। ਬਾਕੀ ਕੁਛ ਨਿੱਜੀ ਰੁਝੇਵਿਆਂ ਕਰਕੇ ਆਪਾਂ ਇਹ ਥੋੜ੍ਹੀ ਜਿਹੀ ਸੀਰੀਜ਼ ਹੈ ਜਿਹੜੀ ਉਹ ਸਲੋ ਰੱਖੀ ਹੋਈ ਹੈ। ਠੀਕ ਹੈ, ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਨੂੰ ਚੰਗਾ ਲੱਗਿਆ ਹੋਵੇ ਤੇ ਗੁਰੂ ਘਰ ਦੇ ਦਰਸ਼ਨ ਕਰਕੇ ਵੈਸੇ ਤਾਂ ਚੰਗਾ ਹੀ ਲੱਗਦਾ ਹੁੰਦਾ। ਦਰਸ਼ਨ ਕਰਕੇ ਚੰਗਾ ਲੱਗਿਆ ਫਿਰ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਹੈ ਜਿਹੜਾ ਜ਼ਰੂਰ ਕਰ ਦੇਣਾ। ਧੰਨਵਾਦ ਜੀ।